ਪਾਪਾ, ਇੱਕ ਤਾਂ ਦੋ, ਇੱਕ ਹੋਰ।
ਚੱਕ ਦੋ, ਚੱਕ ਦੋ ਕੰਮ।
ਚੱਕ ਲਾ।
ਕਿਆ ਲੈਣਾ? ਬਿਸਕੁਟ ਤਾਂ ਸਵਾਦ ਨਹੀਂ ਹੁੰਦੇ, ਹੋਰ ਲੈ ਕੋਈ।
ਮੈਂ ਤਾਂ ਹੀ ਕਹਿਣਾ ਸਵਾਦ ਨਹੀਂ ਹੁੰਦੇ, ਇੱਕ ਦੋ ਹੀ ਖਾ ਹੁੰਦੇ ਆ, ਉਹਦੇ ਬਾਅਦ ਚਾਕਲੇਟ ਜੀ ਵਾਲਾ ਉਹ ਲੱਗ ਜਾਂਦਾ ਮੂੰਹ 'ਚ।
ਹਾਂ, ਸਵਾਦ ਨਹੀਂ ਹੁੰਦੇ। ਹੂੰ, ਹੋਰ ਲੋੜ ਜੇ ਤਾਂ ਹੈ, ਕੱਚੇ ਜਿਹੇ ਆਟੇ ਦੇ ਬਣੇ ਹੋਏ ਆ।
ਹਾਂ, ਕੱਚੇ ਉਹ ਚੀਜ਼।
ਪਾਪਾ, ਅਸੀਂ ਦਾਦੀ ਫੋਨਾਂ ਦੇ ਖਾਤੇ ਤੇ ਆ
ਹਾਂ, ਆ ਜਾ ਖੋਲ ਦੇ।
ਆਹ ਲੈ ਲਾ ਤੂੰ, ਆਹ ਖਾਂਦੀ ਆ।
ਬਿਸਕੁਟ।
ਉਹ ਹਾਂ, ਉਹ ਲੈ ਲਾ ਦੇ ਜਿਹੜੇ ਮੰਮਾ ਨੇ ਚੱਕੇ ਆ।
ਆਹੀ ਖਾਂਦੀ ਆ ਇਹ।
ਖਾ ਲਓ ਜੀ ਲਿਫਾਫੇ।
ਹਾਂ।
ਆਹ ਪਿਆਜ਼ ਕਿਹੜੇ ਕੰਮ ਆਉਣੇ ਆ ਇਹ? ਮੈਂ ਨਾ ਪਿਆਜ਼ ਆ ਇਹ।
ਪਿਆਜ਼ ਨੀ, ਇਹਨੂੰ ਕੁਛ ਹੋਰ ਕਹਿੰਦੇ ਆ। ਕੀ ਨਾਸਤੀ ਉਹ ਪਤਾ ਨੀ ਕਿਆ।
ਆਪਾਂ ਸੱਚੋ ਕਿਆਰੀਆਂ ਵੀ ਤਿਆਰ ਕਰਨੀ ਹੈ। ਆਹ ਹੁਣ ਦੇਖੀਆਂ ਟਮਾਟਰਾਂ ਦੇ ਰੇਟ ਹੁਣ ਇੰਨੇ ਉਹ ਚੱਲ ਰਹੇ ਆ ਉੱਪਰ। ਅੱਜ ਜਿੱਦਣ ਆਉਣ ਮਹੀਨਾ ਇੱਕ ਪੰਦਰਾਂ ਦਿਨ ਗਰਮੀ ਪੈ ਗਈ ਆ, ਹੁਣ ਮਿੰਟੋ ਮਿੰਟੀ ਰੇਟ ਇਹਨਾਂ ਦਾ ਹੇਠਾਂ ਆਉਣਾ। ਲੋਕਾਂ ਨੇ ਵੀ ਹਰੇਕ ਨੇ ਲਾ ਲੈਣੇ ਦੋ ਦੋ ਬੂਟੇ ਘਰਾਂ, ਗਮਲੇ 'ਚ ਬੀਜ ਲੈਂਦਾ ਅਗਲਾ।
ਠੀਕ ਆ।
ਹੈਂ,
ਖਾਣੇ ਵਾਸਤੇ ਉਹਦੇ
ਖਾਣੇ ਵਾਸਤੇ ਰੋਹ ਤਾਂ ਆ ਵੀ ਪਏ ਛੋਟੇ ਤਾਂ।
ਅੰਦਰ ਸੋਦੇ ਲੈਣੇ, ਪੱਤੇ ਪੱਤੇ ਨਹੀਂ ਲੈਣੇ।
ਘਰਾਂ ਹੁੰਨੇ ਜਦ ਤੱਕ ਤੁਸੀਂ ਖਾਂਦੇ ਨੀ।
ਜੀਭ ਕੱਢੀ ਵੀ
ਹੈਂ,
ਕਿਹਦੇ ਬਿਸਕੁਟ ਜੀਭ ਕੱਢੀ ਵੀ।
ਵੀ ਜੀਭ ਕੱਢੀ ਬਿਸਕੁਟਾਂ ਨੇ।
ਹਮ ਕਿ ਇੱਕ ਬਿਸਕੁਟ ਹੱਸਦਾ ਹੈ।
ਹਾਂ, ਠੀਕ ਆ।
ਔਰ ਉਹ ਲੈ ਲਿਆ ਨਹੀਂ।
ਔਰ ਲੈ ਤਾਂ ਲੈ ਤਾਂ ਬਿਸਕੁਟ
ਨਾ ਕਿਹੜੇ?
ਉਹ ਜਿਹੜੇ ਮੰਮਾ ਨੇ ਚੱਕ ਕੇ ਰੱਖੇ ਆ। ਕਮਲ ਲਈ ਉਹ ਅਸਾ ਯਾਰ ਕੰਮ ਤਾਂ ਦੋਹੇ ਜਾਣੇ ਆ। ਬੜੇ ਸੋਹਣੇ ਲੱਗੇ ਕਮਲ ਪੈਪ ਜੇ ਪਾਣੀ ਲਾਉਣ ਨੂੰ ਸਿਸਟਮ ਘੈਂਟ ਲਾਇਆ ਵਾ, ਟੂਟੀ ਟਾਟੀ ਮੂਹਰੇ ਨੇ।
ਗੱਡੀ ਤੋਂ ਆਉਣਾ।
ਨਾ ਨਾ, ਇਹ ਤਾਂ ਉਹਦੇ ਵਾਸਤੇ ਆ ਪੱਖੇ ਆ, ਇਹਨੂੰ ਪਾਣੀ ਪੂਣੀ ਲਾਉਣ ਕਿਆਰੀਆਂ ਨੂੰ, ਘਰੇ ਸਬਜ਼ੀਆਂ ਸੁਬਜ਼ੀਆਂ ਨੂੰ, ਬੂਟੇ ਬਾਟਿਆਂ ਨੂੰ ਪਾਣੀ ਲਾਉਣ ਨੂੰ।
ਅੱਛਾ, ਖੇਤਾਂ। ਹਾਂ ਹਾਂ ਹਾਂ। ਹੂੰ।
ਕਿਆ ਰੇਟ ਹੈ? ਉੱਨੀ ਰੁਪਏ ਨੜਿਨਵੇਂ ਪੈਸੇ, ਵੀਹ ਰੁਪਏ ਦਾ ਪੈਪ ਆ। ਤੇ ਆਹ ਕੀ ਚੀਜ਼ ਆ ਡੱਬੇ 'ਚ?
ਉਹ ਆਹ ਏ
ਡਸਟਬਿਨ ਜਿਹਾ। ਅੱਛਾ,
ਦਸ ਮਿੰਟ।
ਆਹ ਫੁਆਰਾ ਜਿਹਾ ਲੱਗਿਆ ਹੋਇਆ ਛੇ ਰੁਪਏ ਨੂੰ।
ਦੇਖ ਦਸਤਾਨਾ।
ਹਾਂ,
ਇੰਡੀਆ ਹੁੰਦਾ ਮੈਂ ਨਾਲ ਉਹਨੂੰ ਵਰਤਣਾ ਤਾਂ ਇਹ। ਦੇਖ ਨਾਲੇ ਦੋਨਾਂ ਹੱਥਾਂ 'ਚ ਪਾ ਕੇ ਜਿੱਦਾਂ ਮਰਜੀ।
ਮੈਂ ਕਹਿੰਦਾ ਇਹ ਖਾਜ ਕਰਨ ਨੂੰ ਵੀ ਵਧੀਆ ਜੇ ਬੰਦੇ।
ਖਾਜ ਕਰਨ ਨੂੰ ਜਿਹਦੇ ਖਾਜ ਹੁੰਦੀ ਪਾ ਕੇ ਸਹਿਜ ਲਿਆ ਕਰਾਂ।
ਹਾਂਜੀ ਹਾਂ
ਖਾਜ ਕਰਨ ਨੂੰ ਵਧੀਆ ਇਹ। ਨਾ ਠੀਕ ਆ ਮੈਂ।
ਹਾਂ, ਇਹਦਾ ਆਪਣੇ ਉਹ ਜਿਹੜਾ ਹੈ ਨੀ ਨਾ ਆਹ ਹੱਥ ਜਾਂਦਾ ਦਾ ਮੱਖੀ ਉਰੇ ਮੱਖੀ ਮਾਰਦੇ, ਮੱਖੀ ਮੁੱਖੀ ਮਾਰਨੇ ਨੂੰ ਹੁੰਦਾ, ਆਪਣੇ ਉਹ ਖਾਜ ਕਰਨੇ ਨੂੰ ਲੋਕ ਲਿਆ।
ਹਾਂ ਹਾਂ ਹਾਂ।
ਚਾਚੂ ਦੇਖੋ ਜੀ
ਹਾਂ ਪੁੱਤ, ਆ ਦੇਖ ਸਹਿਜ ਦਿਖਾਉਣ ਲੱਗਿਆ ਕਰਕੇ। ਹਾਂ, ਇਹ ਤਾਂ ਸੱਚੀ ਹੋ ਨਾ ਚੀਜ਼ ਵਧੀਆ, ਉਹ ਡੱਬਾ ਹੀ ਸਮਝਣਾ ਡੰਗਰ ਨਲਾਉਣ ਨੂੰ।
ਲਓ ਵੀ ਪ੍ਰੈਸ ਲੱਗੀ ਹੋਈ ਆ ਵੀਹ ਰੁਪਏ ਨੂੰ।
ਦੇਖ ਪ੍ਰੈਸ ਆ ਦੂਆ ਬੇਕਰ ਸਾਫ ਕਰਨ ਨੂੰ ਵੈਕਿਊਮ ਕਲੀਨਰ ਲੰਬੇ ਡੰਡੇ ਵਾਲਾ।
ਹੂੰ
ਉਹ ਪ੍ਰੈਸ ਨਾਲ ਸਮਾਨ ਖਾਸਾ ਕੁਛ ਆ ਵੀਰ।
ਪ੍ਰੈਸ ਨਾਲ ਵੀਹ ਰੁਪਏ ਦੀ ਆ, ਰੱਖਣ ਵਾਲਾ ਸਟੈਂਡ ਜਾਂ ਨਾਲ।
ਵਧੀਆ। ਹਾਂ, ਸਟੈਂਡ ਸਟੂੰਡ ਆ ਦੂਆ।
ਇਹ ਘੱਟ ਵੱਧ ਵੀ ਹੁੰਦੀ ਯਾਰ ਪ੍ਰੈਸ ਦੇ ਨਾਲ।
ਇਹ ਚਾਰਜਰ। ਹਾਂ, ਐ ਐ ਰੱਖ
ਇਹ ਕਿਆ ਲੋਕ ਲੱਗਦਾ, ਕਿਆ ਚੀਜ਼ ਹੈ? ਉਹ ਤਾਰ ਆ, ਇਹ ਤਾਰ ਆ, ਸਟੈਂਡ ਵੀ ਨਾਲ ਤਾਰ ਦੀ ਤਾਰ ਪਿੱਛੇ।
ਲਓ ਤਾਰ ਆਹੋ ਐ ਤਾਂ
ਇਹਦੇ ਨਾਲ ਜੇ ਆਪਾਂ ਇੰਡੀਆ ਲੈ ਕੇ ਆਏ ਤੇ
ਹਾਂ,
ਐ ਰੱਖ ਕੇ ਲੋਕ ਲਾ ਦੇ,
ਘੈਂਟ ਚੀਜ਼ ਆ ਨੀ।
ਐ ਲੋਕ ਲਾ ਜਾਣਾ ਉਹਦਾ।
ਬਸ ਆ ਲੋਕ ਲੱਗ ਗਿਆ ਤਾਰ ਨਾਲੇ, ਬਸ ਤਾਰ ਦੀ ਤਾਰ ਆ ਨੀ।
ਹਾਂ ਹਾਂ ਹਾਂ
ਨਹੀਂ ਲੋੜ ਤਾਰ ਲੈਦੀ ਹੋ ਜਾਂਦੀ ਆ, ਪ੍ਰੈਸ ਲੈਦੀ ਹੋ ਜਾਂਦੀ ਆ।
ਹਾਂ, ਆਹ ਚੀਜ਼ ਵਧੀਆ, ਜਿੱਥੇ ਮਰਜ਼ੀ ਲਿਆ ਕੇ ਪ੍ਰੈਸ ਕਰ ਲਓ ਇਹਨੂੰ।
ਹਾਂ, ਗਰਮ ਜੀ ਕਰਕੇ
ਇਹ ਲੋਕ ਹੋ ਜਾਣ।
ਹਾਂ,
ਚੱਕ ਲੈ ਜਾ ਬਿਨਾਂ ਤਾਰ ਤੇ।
ਜਿੱਧਰ ਮਰਜ਼ੀ ਚੱਕ ਲੈ ਜਾ।
ਹਾਂ, ਸੈੱਟ ਕਰਕੇ ਰੱਖਦਾ ਸਮਾਨ।
ਦੇਖ।
ਆ ਰੇਡੂਏ ਪਏ ਆ,
ਪਲਾਸਟਿਕ।
ਕਿਆ ਚੀਜ਼ ਹੈ ਇਹ?
ਹਾਂ, ਐਫ ਐਮ ਰੇਡੀਓ, ਸਪੀਕਰ, ਸਪੀਕਰ ਬਲੂਟੁੱਥ ਵੀ ਆ ਵਿੱਚ।
ਰੇਡੂਏ ਵਾ ਜਿਹੜੇ ਬਲੂਟੂਥ ਨਾਲ ਸਪੀਕਰ ਆ ਨੀ। ਉਹ ਕਾਪੀ ਕਰੀ ਵੀ ਕਿਹੜਾ ਚੱਲਦਾ ਉਹ ਮਸ਼ਹੂਰ ਜਿਹਾ, ਉਹਦੀ ਕਾਪੀ ਕਰੀ ਹੋਈ ਆ।
ਉਹ ਹਾਂ, ਉਹਦੀ ਕਾਪੀ ਆ। ਹੂੰ।
ਕਿੰਨੇ ਦਾ ਇਹ? ਚਾਲੀ ਰੁਪਏ ਦਾ ਲੱਗਿਆ ਹੋਇਆ। ਬੜਾ ਮਹਿੰਗਾ ਲਾਇਆ ਯਾਰ ਇਹਨਾਂ ਨੇ।
ਹਾਂ,
ਹੈ।
ਹਾਂ,
ਪਾਪਾ, ਕੁਛ ਹੋਰ ਦੇ ਦੇਖੀਏ।
ਇਹ ਆਪਣੇ ਬਸ।
ਦੇਖ ਲੈ ਪਿਆ ਦੇਖਣਾ। ਆਹ ਹੁਣ ਕੋਟ ਜੇ ਇਹਨਾਂ ਨੇ ਡਿਸਕਾਊਂਟ ਪਰੇ ਲਾਉਣੇ ਆ।
ਆ ਦੇ।
ਜੇ ਕੋਈ ਕੋਟ ਕਾਟ ਲੈਣਾ ਫਿਰ ਦੇਖ ਰੁਕ ਕੇ ਲਿਓ ਅਗਲੇ ਸਾਲ ਵਾਸਤੇ ਬੁੜੀਆਂ ਦੇ ਗਾਣੇ ਨਾ।
ਹਾਂ, ਅਗਲੇ ਸਾਲ ਵਾਸਤੇ ਲੈ ਕੇ ਰੱਖ ਲਓ।
ਹੁਣ ਇਹਨਾਂ ਨੇ ਰੇਟ ਇੰਡੀਆ ਵਾਲੀ ਦੁਕਾਨਾਂ ਵਾਂਗ ਇਹਨਾਂ ਨੇ ਵੀ ਰੇਟ ਤੋੜ ਦੇਣੇ ਆ, ਜਿਹੜੇ ਜਿਹੜੇ ਪਏ ਇਹਨਾਂ ਨੇ ਕੱਢਣ ਦੀ ਕਰਨੀ ਆ ਹੁਣ।
ਆਹ ਆਹ ਵੀ ਬਰਸਾਤੀ ਉਹ ਆ ਪਜਾਮਾ ਬਾਰਾਂ ਤੇਰਾਂ।
ਕਿਆ ਬਰਸਾਤੀ ਆ?
ਹਾਂ, ਇਹੀ ਆ। ਆਹ ਵੀ ਲੱਗਿਆ ਹੋਇਆ ਇਹ ਵਧੀਆ ਇਹ, ਪਰ ਉਹ ਕਈਆਂ ਦੇ ਨਾ ਬੂਟ ਵਾਲੇ ਵੀ ਲੁਕਾਉਣੇ ਵਾਲੇ ਨਾਲ ਹੁੰਦੇ ਆ।
ਕਿਆ ਚੀਜ਼ ਆ?
ਇੱਕ ਦੋ ਪਜਾਮੇ ਦੇਖੇ ਮੁੰਡੇ ਨੇ ਲਿਆਂਦੇ ਤੇ ਫੈਟੀ 'ਚ, ਬੂਟ ਵੀ ਨਾਲ ਕਵਰ ਹੁੰਦੇ ਆ ਉਹਦੇ।
ਅੱਛਾ, ਬੂਟ ਵੀ ਕਵਰ ਹੁੰਦੇ ਵਿੱਚ।
ਮੈਂ ਉਹ ਚੀਜ਼ ਦੇਖਦਾ ਹੁੰਦਾ। ਆਹ ਤਾਂ ਚੱਲ ਹੈਗਾ ਮੇਰੇ ਕੋਲ, ਉਹ ਬੂਟ ਵੀ ਕਵਰ ਨਾਲ ਹੁੰਦੇ ਆ ਉਹਦੇ।
ਰਾਏ ਜਾ ਉਹ ਡੱਬਿਆਂ ਕੋਲ ਨਾ ਲੱਗ ਜਿਓ, ਗਿਰਨੇ ਵਾਲੇ ਹੋਏ ਵੇ ਆ, ਹੱਥ ਨਾ ਲਾ ਦਿਓ ਉਹਨਾਂ ਨੂੰ, ਉੱਪਰ ਗਿਰ ਜਾਣਾ ਉਹਨਾਂ ਨੇ ਤੁਹਾਡੇ। ਦੇਖਦੇ ਆ ਟੇਢੇ ਹੋਏ ਵੇ। ਹਾਂ, ਇਹ ਗਲ ਪੈਣ ਨੂੰ ਫਿਰਦੇ ਆ ਜੇ ਹੱਥ ਉੱਤੇ ਲਾਦਾ ਗਿਰ ਜਣੀ ਉਹ ਢੈਂਗ ਜੀ, ਉਹ ਗਿਰ ਜਣੀ ਸਾਰੀ।
ਗਲ ਪੈਣ ਨੂੰ ਫਿਰਦੇ ਆ। ਉਹਨਾਂ ਦੇ ਵਿਕਦੇ ਤਾਂ ਹੈ ਨਹੀਂ, ਆਇਓ ਗਲ ਪਾਉਣੇ ਆ ਉਹਨਾਂ ਨੂੰ, ਵਿਕੇ ਨਹੀਂ ਹੈਗੇ, ਹਨਾ, ਚੱਕਣੇ ਪੈਣੇ ਆ।
ਹਾਂ, ਤੇ ਆਹ ਪਏ ਆ ਗੁਰਪ੍ਰੀਤ ਡਿਨਰ ਸੈੱਟ ਆਪਣੇ ਦੇ ਲਾ ਕਿੰਨੇ ਕਿੰਨੇ ਮਹਿੰਗੇ ਬੋਲਦੇ ਤੇ ਹੈਂ।
ਆਪਣਾ ਵੀ ਤਾਂ ਇਹੋ ਜਿਹਾ ਹੀ ਆ ਉਹ, ਆਹੀ ਮਾਰਕੇ ਦਾ।
ਤੇ ਹਾਂ, ਤੇ ਉਰੇ ਲੱਗਿਆ ਹੋਇਆ ਪੈਂਤੀ ਰੁਪਏ ਦਾ, ਇੱਕ ਪੈਸੇ ਘੱਟ। ਤੇ ਉੱਥੇ ਬੋਲਦੇ ਤੇ ਆਪਣੇ ਪੰਜ ਹਜ਼ਾਰ ਦਾ, ਪਚਵੰਜਾ ਸੌ ਦਾ ਹੈ।
ਉਹ ਚ ਉਹ ਆ।
ਹਾਂ, ਫਰਕ ਤਾਂ ਹੈ। ਆਪਾਂ ਜਿਹੜਾ ਲੈ ਕੇ ਆਏ ਵੇ ਉਹ ਅਠੱਤੀ ਯੂਰੋ ਦਾ।
ਆਦੇ ਨਾਲ ਇਹਦੇ ਉਹਦੇ ਨਾਲ ਤੇ ਨਿੱਗਰ ਆ।
ਨਹੀਂ, ਜਿਹੜਾ ਘਰਾਂ ਪਿਆ ਆਪਣੇ।
ਭਾਰੀ ਆ ਉਹ ਵੀ ਹੈਂ।
ਘਰਾਂ ਉਰੇ ਆ ਜਿਹੜਾ ਅਠੱਤੀ ਯੂਰੋ ਦਾ ਲੈ ਕੇ ਆਏ ਤੇ।
ਹਾਂ,
ਮੇਰੇ ਨਹੀਂ ਪਿਆ।
ਉਹ ਅਠਾਹਠ ਯੂਰੋ ਪਰ ਡਿਸਕਾਊਂਟ ਹੋਈ ਦੀ।
ਪਰ ਇਹ ਫਿਰ ਆਪਣੇ ਇੰਡੀਆ ਮਹਿੰਗਾ ਇਹ ਡਿਨਰ ਸੈੱਟ ਜਿਹਾ।
ਨਹੀਂ, ਕਰਾਲੀ ਵਧੀਆ ਦਾ ਰੇਟ।
ਅੱਛਾ,
ਉਹ ਪਾਪਾ, ਕਾਫੀ ਪੀਣੇ ਨੂੰ ਲੱਗੇ ਪਏ ਆ।
ਇਹ ਕੁੜੀਏ ਤੂੰ ਉਹਨਾਂ ਗੇਰ ਲਈ, ਉਹ ਤੈਨੂੰ ਪਹਿਲਾਂ ਵੀ ਜ਼ਿਆਦਾ ਮੈਂ ਢਾਂਗ ਜੀ ਗਿਰਨੇ ਵਾਲੀ ਆ, ਗਿਰ ਜੂਗੀ ਉੱਪਰ।
ਇੱਕ ਤਾਂ ਨਾਲੇ ਆ ਕਾਫੀ ਪੀਣੇ ਵਾਲੇ।
ਹਾਂ ਹਾਂ ਚੱਲ।
ਆਪੋ ਵਾਸਤੇ ਨਹੀਂ ਹੈਗਾ।
ਆ ਗਈਆਂ ਸਬਜ਼ੀਆਂ।
ਕਾਫੀ ਵਾਸਤੇ ਆਹ।
ਹੂੰ ਆ ਲੈ, ਆ ਲੈ ਲਾ, ਚਾਹੀਦੇ ਹੋਣੇ ਆਪਾਂ ਨੂੰ। ਖੀਰੇ ਹੀ ਪਏ ਆ ਉੱਪਰ।
ਉਹ ਖੀਰੇ ਉਹ
ਖੀਰੇ ਆ? ਨਹੀਂ, ਖੀਰੇ ਥੋੜੀ ਆ। ਕਿਆ ਲਿਖਿਆ ਹੋਇਆ ਇਹਨਾਂ ਪਰ ਬੈਕ ਸਾਈਡ ਦੇਖ।
ਦੇਖ ਲਓ, ਖੀਰੇ ਲਿਖਿਆ ਹੋਇਆ ਹੈ ਜੀ। ਇਹ ਬਹੁਤ ਤਰ੍ਹਾਂ ਦੇ ਆ, ਕਿਹੜੇ ਇੱਕ ਉਹ ਜਿਹੇ ਵੈਰਾਈਟੀ ਦੇ।
ਹਾਂ, ਆਹ ਲਿਖਿਆ ਵਾ ਕੱਖੇ ਤੇ ਖੀਰਾ। ਹੋਰ ਲਿਖਿਆ ਵਾ ਖੀਰਾ।
ਬੱਚੇ ਖੀਰਾ ਨਹੀਂ ਤਾਂ ਪਾਉਂਦਾ।
ਉਹ
ਕਿਹੜਾ ਜਹਾਜ਼ ਵਿੱਚ ਪੀਤਾ ਤੈਂ?
ਆਹ
ਨਹੀਂ ਨਹੀਂ, ਇਹ ਨਹੀਂ ਤਾਂ ਪੀਤਾ ਜਹਾਜ਼ ਵਿੱਚ।
ਹੈ ਉਹ ਨਹੀਂ ਯਕੀਨ ਹੈ ਤਾਂ
ਕਿੱਧਰ ਤੇ ਐਪਲ ਵਾਲਾ ਤਾਂ
ਇਹ ਫਿਰ ਕਿਹੜਾ ਹੈ?
ਬੋਲਦੇ ਨਹੀਂ।
ਇਹ ਵੀ ਐਪਲ ਵਾਲਾ ਹੈ? ਹਾਂ,
ਯਕੀਨ ਹੈ ਤਾਂ ਹੈ ਉਹ ਨਹੀਂ।
ਸਾਡਾ ਫੇਵਰੇਟ ਆ।
ਯਕੀਨ ਹੋਣਗੇ। ਘੁਮਾ ਕੇ ਦੇਖ ਦੂਏ ਪਾਸੇ ਐ ਲੱਗੇ ਪਏ ਹੁਣ।
ਕਮਾ ਲਿਆ ਜੀ ਮੈਂ, ਕਮਾ ਕੇ।
ਹੁਣ ਤਾਂ ਚੱਕਿਆ ਚੱਕਿਆ ਖੀਰੇ ਚੱਕ ਲੈ, ਦਿਖਾਈ।
ਹੂੰ। ਜਾਂ ਦੋਨੇ ਅਲੱਗ ਅਲੱਗ ਕਿਸਮ ਦੇ।
ਦੋਏ ਕਿਸਮਾਂ ਚੱਕ ਲਈਆਂ।
ਹਾਂ,
ਵਾ ਠੀਕ ਆ। ਆਹ ਲਿਆ ਭਾਈ ਖੱਖੇ ਵਾਲੀ ਖੀਰ ਆ ਦੇ ਕੰਨਾਰਾ ਖੀਰਾ।
ਪਾਪਾ, ਆ ਪਿੱਤਾ ਆ ਕੇ ਫੇਰ ਇੱਧਰ ਨੂੰ ਵੜਿਆ ਤਾਂ ਬਾਬਾ।
ਕੌਣ? ਹਾਂ, ਬਾਬੇ ਨੇ ਆਏ ਦੇ ਲਾ ਕੁੱਟਣੀ ਵੀ ਤੂੰ।
ਨਾ।
ਆਲੇ ਰੱਖ ਲੈਂਦੇ ਆ।
ਮੈਂ ਕਹਿੰਦੀ ਆ ਚੱਕੇ ਲੈਣੇ ਆ, ਬੀਜ ਕੇ ਦੇਖ ਲੂੰਗੇ।
ਕਿਆ ਚੀਜ਼ ਆ?
ਆ ਕੱਦੂ ਜੇ ਬਹੁਤ ਸਵਾਦ ਆਣਗੇ।
ਚੱਕ ਲਾ, ਚੱਕ ਲਾ।
ਆ ਚੱਕਾਂ।
ਹਾਂ,
ਦੂਏ ਕਿੱਥੇ ਗਏ ਹਰਲੀਨ ਤੇਰੇ ਕੋਲ ਉਹ?
ਉਹਦਾ ਫੁੱਲਾਂ ਵਾਲਾ, ਮੈਂ ਕਹਿੰਦਾ ਫੁੱਲਾਂ ਵਾਲੇ ਵਾਲਾ।
ਹੈਂ, ਤੇ ਸਬਜ਼ੀ ਵਾਲਾ ਉਹ ਇੱਕੋ ਬਰਾਬਰ ਆ, ਦੇਸੀ ਰਹੇ ਆ।
ਆ ਦੇਖ ਦੇ ਵਿੱਚ ਨਹੀਂ
ਆਹ ਤਰਬੂਜ।
ਫਿਰ ਆਹ ਚੱਕ ਲਾ, ਧਨੀਆ ਸਬਜ਼ੀ ਜਿਹੜਾ ਇਹਦੇ ਪਰ ਬਣਾਈ ਹੋਈ ਆ।
ਹੂੰ ਹੂੰ
ਦੋ ਚੱਕ ਲੈਂਦੇ ਆ, ਫਿਰ ਤਿੰਨ ਚੱਕ, ਚਾਰ ਚੱਕ ਲਈਏ, ਚਾਰ ਚੱਕ ਲਾ। ਲੈ।
ਲੈ
ਇੱਕ ਇੱਕ ਮੈਂ ਕਹਿੰਦਾ ਆਹ ਵੀ ਚੱਕ ਲਾ, ਫੁੱਲਾਂ ਜਿਹੀ ਵਾਲਾ, ਇਹ ਵੀ ਵਿੱਚ ਰਲਾ ਕੇ ਦੇਖ ਲੂੰਗੇ।
ਇੱਕ
ਇੱਕ ਆਹ ਚੱਕ ਲਾ, ਤਿੰਨ ਉਹ ਬਸ ਬਹੁਤ ਆ।
ਬਹੁਤ।
ਮੈਂ ਤਾਂ ਗੱਡੀ ਵਿੱਚ ਬਹਿ ਕੇ
ਠੀਕ ਨੀ?
ਹਾਂ, ਵਧੀਆ।
ਪੀਊਂਗੀ ਆਹ ਗੱਡੀ ਵਿੱਚ।
ਆ ਹੁਣ ਬਾਕੀ ਸਮਾਨ ਇਹ ਛੋਟੀ ਜਿਹੀ ਪਈ ਪਿਆ ਰਹਿਣ ਦੋ, ਚਲੋ।
ਪਾਪਾ, ਆ ਦੇਖੀ, ਜੱਟੋਂ ਮੁੱਛਾਂ ਮਰਾਦਾ।
ਹਾਂ, ਜੱਟ ਮੁੱਛਾਂ ਮਰੋੜਦਾ, ਥਪੜੇ ਖਾਣ ਆਇਆ ਨੀ।
ਆਹਾ।
ਇਹ ਆ ਲੈ ਚੱਲ।
ਇਹ ਹੂੰ ਕਰਕੇ ਕਹਿੰਦੇ ਹਾਂ ਲੜਕੇ।
ਪਿਆਰੀ ਲੰਮੀ ਬਾਂਹ ਕਰਕੇ।
ਤੈਨੂੰ ਤੇ ਮਾਰਕੀਟ 'ਚ ਘੜਨਾ ਤੂੰ ਬੋਲੀਆਂ ਪਾਉਣ ਲੱਗੇ ਮਾਰਕੀਟ 'ਚ।
ਤੇ ਦੇਖਿਆ ਇੱਕ ਤਾਂ ਵੀਰ ਜੀ ਦੀ ਬਹੂ ਕਹਿੰਦੀ ਦੁੱਧ ਬਣਾਇਆ।
ਹਾਂ,
ਐ ਵੀਰ ਜੀ ਨੇ ਦੰਦੀ ਖੱਟੀ ਲੱਸੀ, ਹਾਏ ਕਰਦੇ ਲੱਗੀ ਲੱਸੀ, ਹਾਏ ਕਰਦੇ ਲੱਗੀ ਲੱਸੀ।
ਤੈਨੂੰ ਦੇਖਦੇ ਆ ਲੋਕ,
ਸਾਰੀਆਂ ਲੋਕ ਦੇਖਦੇ ਆ।
ਤੈਨੂੰ ਇਟਾਲੀਅਨ ਲੋਕ ਦੇਖਦੇ ਆ।
ਇੱਕ ਹੋਰ ਸੁਣਾਵਾ।
ਨਹੀਂ ਨਹੀਂ ਨਹੀਂ, ਬੋਲੀ ਘਰ ਜਾ ਕੇ ਪਾਈ ਦੀ ਹੁੰਦੀ ਹੈ, ਤੂੰ ਤਾਂ ਮਾਰਕੀਟ 'ਚ ਲੱਗ ਗਿਆ।
ਉੱਡਦਾ ਉੱਡਦਾ ਵਾਲ ਮਾਰੀ ਚਿੱਚੀ ਉੱਤੇ ਬਹਿ ਗਿਆ, ਛੂੰ ਛਾਂ ਕਰਕੇ ਲਾ ਦਿੰਦੀ ਆਰੀ ਤੈਨੂੰ ਗਿੱਧੇ ਵਿੱਚ ਲੱਜਣੀ ਸਾਰ ਤੈਨੂੰ ਗਿੱਧੇ
ਇੱਧਰ ਦੇਖ ਆ। ਹਾਂ, ਚੱਲ ਚੱਲ ਚੱਲ, ਘਰ ਘਰ ਜਾ ਕੇ ਨੱਚੀ ਦਾ ਹੁੰਦਾ, ਚੱਲ।
ਆਵੇ ਗੱਦੇ ਵਿੱਚ ਪੀਣਾ ਹੈ, ਆਵੇ ਗੱਦੇ ਵਿੱਚ ਪੀਣੀ ਆ।
ਹੈਂ, ਗੱਡੀ 'ਚ ਬੈਠ ਕੇ ਪੀਣੀ ਆ?
ਆਹਾ
ਕੋਈ ਨਾ ਪੀ ਲਈ, ਚੱਲ ਫਿਰ ਆ ਜਾ। ਉਰੇ ਉਰੇ ਨਹੀਂ ਖੋਲਣ, ਪੈਸੇ ਦੇਣੇ ਇਹਦੇ। ਚੱਲ ਚੱਲ,
ਮੰਮਾ,
ਚਲੋ ਚਾਰ ਨੰਬਰ ਵੀ ਕਾਊਂਟਰ ਖੁੱਲ ਗਿਆ, ਚਲੋ ਚੱਲੀਏ।
ਮੰਮਾ ਕਿੱਧਰ ਆ?
ਮੰਮਾ ਉੱਧਰ ਹੋਣੀ, ਆ ਜਾ। ਹਾਂ, ਕਿਆ ਲੈਣਾ? ਇੱਧਰ ਆਈਸਕ੍ਰੀਮ ਵਾਲੀ ਲਾਈਨ 'ਚ ਨਾ ਵਾੜ ਇਹਨਾਂ ਨੂੰ ਗੁਰਪ੍ਰੀਤ।
ਨਹੀਂ, ਆਈਸਕ੍ਰੀਮ ਦੀ ਮੈਂ ਤਾਂ ਉਹ ਕਹਿੰਦੀ ਸੀ, ਇਹ ਕਹਿੰਦੀ ਫਿਸ਼ ਦੇ ਪਕੌੜੇ ਲੈਣੇ ਆ।
ਮੰਮਾ, ਪਿੱਛੇ ਦੇ ਪਕੌੜੇ ਚੱਕ ਲੋ। ਪਿੱਛੇ
ਲੈ ਬਾਬਾ ਕੁਛ ਬੋਲਿਆ ਨਹੀਂ ਤਾਂ ਉੜਿਆ ਜਾਂਦਾ। ਦੇਖੀ ਬਾਬਾ ਜਿਹਾ ਹਨੇਰੀ ਲਈ ਜਾਂਦਾ।
ਕਈ ਨਹੀਂ ਜਾਂਦੀ।
ਹੈਂ?
ਹੈ
ਕੁਛ ਨੀ, ਤੇਰਾ ਤਾਂ ਸਭ ਕੁਝ ਬੰਦ ਆ ਪਹਿਲੀ।
ਨਹੀਂ, ਆਈਸਕ੍ਰੀਮ ਹੀ ਲੈਣੀ ਹੈ, ਤੈਨੂੰ ਦੱਸਿਆ ਨਾ ਡਾਕਟਰ ਨੇ ਤੇਰਾ ਸਾਰਾ ਕੁਝ ਬੰਦ ਆ ਗਲ ਕਰਕੇ। ਹਰਲੀਨ ਚੱਲ ਤੁਰ
ਆ ਲੈਣੇ ਪੀਜ਼ਾ ਖਾਇਓ।
ਨਾ, ਲੱਤਾਂ 'ਚ ਨਾ ਮਾਰ ਕੁੜੀਏ ਨਾ ਪੁੱਤ, ਇੱਲਤ ਨਹੀਂ ਕਰੀ ਤੁਸੀਂ, ਉਰੇ ਆ ਕੇ ਬਾਹਰ ਆ ਕੇ ਵੀ ਨਹੀਂ ਟਿਕਦੇ ਹੈ। ਚੱਲ ਤੂੰ ਸਹਿਜ ਰੋਕ, ਉਹਨੂੰ ਲੰਘ ਜਾਣ ਦੇ।
ਮੇਰੇ ਤੇ ਆ
ਆਓ ਇੱਥੇ ਹੀ ਲੱਗ ਜਾਓ ਫਿਰ।
ਉਹ ਤੁਹਾਡੀ ਕੋਕ ਨਹੀਂ ਚੱਕਣਾ ਜੀ।
ਆਹੋ ਕੋਕ ਚੱਕ ਲਓ,
ਕੱਖ ਨਹੀਂ ਕੜਾ।
ਅਲੱਗ ਅਲੱਗ ਥੈਲੇ ਆ ਨਾ ਤਾਂ ਕਰਕੇ।
ਤਿੰਨ ਸੇਮ ਹੈ, ਇੱਕ ਅਲੱਗ।
ਹਾਂ, ਹੁਣ ਦੱਸ ਦੇ। ਹਾਂ
ਜਿਹੜਾ ਏਅਰਪੋਰਟ ਵਿੱਚ ਤਾਂ ਇਹਦਾ ਹੁੰਦਾ।
ਹਾਂ, ਉਹੀ ਟੇਸਟ ਆ। ਚਲੋ ਦੇਖ ਕੇ ਬਾਹਰ ਗੱਡੀਆਂ ਆਉਂਦੀਆਂ ਪੁੱਤ, ਦੇਖ ਕੇ। ਚਲੋ ਚਲੋ ਚਲੋ, ਕੁਛ ਨਹੀਂ ਹੈ। ਚਲੋ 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 ਚਲੋ, ਚੱਲ ਚੱਲ ਚੱਲ। ਲੈ ਵੀ ਸੂਰੀਆ ਦੇਵ ਵੀ ਗਿਆ, ਛਿਪ ਚੱਲਿਆ।
ਬੱਪਾ।
ਹਾਂਜੀ।
ਗੱਡੀ ਵਿੱਚ ਤੇ ਪਾਰਕ ਵਿੱਚ ਚਲਾ ਦੂਏ।
ਹੈਂ?
ਅੱਜ ਪਾਰਕ ਵਿੱਚ ਸਾਨੂੰ ਤੇ ਜੇ ਆ ਗਏ।
ਪਾਰਕ ਵਿੱਚ ਹੁਣ ਕੀ ਕਰਨਾ ਪਾਰਕ ਵਿੱਚ?
ਚੱਲਣਾ ਮੈਂ ਹੁਣ।
ਖੇਲਣਾ ਹੈ?
ਪਾਪਾ, ਟਿੱਕੀ ਖੋਲ ਲਓ ਜੀ।
ਡਿੱਗੀ ਖੋਲਦੇ ਆ।
ਇਹ ਲੈ ਪਹਿਲਾਂ ਮਿੱਟੀ
ਪਹਿਲਾਂ ਹਾਂ ਆ ਰੇ ਜਿਹਾ ਰੱਖ ਲਓ ਪਹਿਲਾਂ ਹੇਠ।
ਲੈ ਆ ਬੱਲੇ ਲੈ।
ਲੋ ਖੁੱਲਾ ਨੀ।
ਆਉਂਦਾ ਨਾ ਕੰਮ।
ਕਰ ਦੋ, ਬੰਦ ਕਰ ਦੋ।
ਡਿੱਗੀ ਲਾ ਦੇ।
ਉੱਥੇ ਨੂੰ ਲਿਆਵਾਂ ਫਿਰ ਮੈਂ ਗੱਡੀ?
ਆ ਜਾ, ਮੈਂ ਵੀ ਆ ਜਾ।
ਚਲ ਇੱਥੇ ਨੂੰ ਆ ਜਾਓ, ਖੜਾਇਓ।